ਝੂਠੀ ਦਾਤ ਮਗਰ ਭੱਜੇ ਫਿਰਨ ਡਏ ਸੀ, ਝੂਠੀ ਖਿੱਚ ਮਗਰ ਭੱਜੇ ਫਿਰਨ ਡਏ ਸੀ। ਉਸ ਝੂਠੀ ਖਿੱਚ ਨੇ ਸਾਨੂੰ ਉਸ ਜਲ ਦੀ ਸਾਰ ਨਹੀਂ ਆਉਣ ਦਿੱਤੀ, ਕਦਰ ਨਹੀਂ ਆਉਣ ਦਿੱਤੀ, ਸਾਡੇ ਅੰਦਰ ਉਸ ਪਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਆਉਣ ਦਿੱਤੀ। ਝੂਠੀਆਂ ਮੰਗਾਂ ਨੇ, ਝੂਠੀਆਂ ਤ੍ਰਿਸ਼ਨਾਵਾਂ ਨੇ, ਝੂਠੀ ਖਿੱਚ ਨੇ ਸਾਡੇ ਅੰਦਰ ਪਰਮਾਤਮਾ ਦੇ ਨਾਮ ਦੀ ਸੋਝੀ ਆਉਣ ਹੀ ਨਹੀਂ ਦਿੱਤੀ। ਤਾਂ ਫਿਰ ਗੁਰੂ ਜੀ ਕੀ ਕਹਿਣ ਲੱਗੇ? ਏਤੇ ਜਲ ਵਰਸਦੇ, ਦੱਸੋ ਤਿੱਖ ਮਰੇ ਭਾਗ ਤਿਨਾ ਕੇ ਨਾਹਿ। ਦੱਸੋ, ਕਹਿੰਦੇ ਏਤੇ ਜਲ ਵਰਸਦੇ, ਬੀਬੀ ਇਹਨੂੰ ਕਹਿੰਦੇ, ਕਹਿੰਦਾ ਇੰਨਾ ਮੀਂਹ ਪੈਣ ਡਿਆ ਹੋਵੇ ਤੇ ਤੂੰ ਫਿਰ ਪਿਆਸਾ ਮਰਨ ਡਿਆ, ਆਂਦਾ ਫਿਰ ਤੇਰੇ ਭਾਗਾਂ 'ਚ ਹੀ ਨਹੀਂ ਹੈ। ਗੁਰੂ ਜੀ ਕਹਿੰਦੇ ਮਨਾ ਫਿਰ ਚਾਰ ਚਫੇਰੇ ਪ੍ਰਕਾਸ਼ ਰੱਬ ਦਾ ਆ, ਚਾਰ ਚਫੇਰੇ ਤੇਰੇ ਮਨਾ ਗੁਰੂ ਦਾ ਉਪਦੇਸ਼ ਮੀਂਹ ਦੀ ਨਹੀਂ ਵਰਸਣ ਡਿਆ। ਰਾਤ ਦਿਨ ਗੁਰਬਾਣੀ ਆਪਾਂ ਸਰਵਣ ਕਰਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਪਰ ਧਿਆਨ ਦੇਣਾ ਮਨ ਫਿਰ ਪਿਆਸਾ ਹੀ ਫਿਰਨ ਡਿਆ। ਕਿਹੜੀ ਗੱਲੋਂ? ਕਿਉਂਕਿ ਮਨ ਨੂੰ ਸੋਝੀ ਨਹੀਂ ਹੈ ਕਿ ਮੈਂ ਇਸ ਗੁਰੂ ਗ੍ਰੰਥ ਸਾਹਿਬ ਰੂਪੀ ਮੀਂਹ ਦੇ ਵਿੱਚੋਂ ਨਾਮ ਦੀ ਬੂੰਦ ਪੀਣੀ ਹੈ, ਨਾਮ ਦੀ ਬੂੰਦ ਪੀਣੀ ਹੈ। ਜਿੰਨਾ ਚਿਰ ਇਹ ਸੋਝੀ ਨਹੀਂ ਆਊਗੀ ਤੇ ਗੁਰੂ ਜੀ ਕੀ ਕਹਿੰਦੇ? ਗੁਰੂ ਜੀ ਕਹਿਣ ਲੱਗੇ ਏਤੇ ਜਲ ਵਰਸਦੇ ਤਿੱਖ ਮਰੇ। ਕਹਿੰਦੇ ਇੰਨਾ ਉਪਦੇਸ਼ ਦਾ ਮੀਂਹ ਪੈਣ ਡਿਆ ਹੋਵੇ, ਚਾਰ ਚਫੇਰੇ ਗੁਰਬਾਣੀ ਦਾ ਪ੍ਰਵਾਹ ਚੱਲਣ ਡਿਆ ਹੋਵੇ ਤੇ ਇਹ ਮਨ ਫਿਰ ਪਿਆਸਾ ਹੀ ਫਿਰਨ ਡਿਆ ਨਾਮ ਤੋਂ, ਅਜੇ ਤੱਕ ਨਾਮ ਦੀ ਸੋਝੀ ਨਹੀਂ ਆ। ਕਹਿੰਦੇ ਭਾਗ ਤੇ ਨਾ ਕਿ ਨਾ ਹੈ, ਕਹਿੰਦਾ ਫਿਰ ਤੇ ਭਾਗ ਹੀ ਮਾੜੇ ਆ, ਭਾਗ ਹੀ ਮਾੜੇ ਆ। ਹੁਣ ਵਿਚਾਰ।